ਲੋਕ ਪਿਆਰ ਉਸੇ ਤਰ੍ਹਾਂ ਹੀ ਦੁਬਾਰਾ ਦੇਣਾ ਸ਼ੁਰੂ ਕਰਤਾ ਜਿਸ ਤਰ੍ਹਾਂ।
ਬਈ ਲੋਕਾਂ ਨੇ ਪਿਆਰ ਦੇਣਾ ਸ਼ੁਰੂ ਕਰ ਦਿੱਤਾ। ਨਹੀਂ, ਲੋਕਾਂ ਦਾ ਪਿਆਰ ਪਹਿਲੇ ਵੀ ਸੀ, ਅੱਜ ਵੀ ਹੈ ਤੇ ਕੱਲ੍ਹ ਵੀ ਰਹਿਣਾ।
ਜੀ।
ਲੋਕਾਂ ਨੇ ਮਨ ਬਣਾ ਲਿਆ ਕਿ ਬਈ ਚਾਰੇ ਖਾਨੇ ਚਿੱਤ ਹੋਣੇ ਬਾਕੀਆਂ ਦੇ ਔਰ ਗੁਰਜੀਤ ਸਿੰਘ ਔਜਲਾ ਨੂੰ ਭਾਰੀ ਵੋਟਾਂ ਨਾਲ ਜਿਤਾਉਣਾ।
ਜੀ।
ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਬੀਜੇਪੀ ਦਾ ਉਮੀਦਵਾਰ ਹੈ ਨਾ, ਉਹਨੇ ਰਿਟਰਨ ਟਿਕਟ ਬੁੱਕ ਕਰਾ ਲਈ ਅਮਰੀਕਾ ਦੀ ਤੇ ਉਹ ਦੋ ਤਰੀਕ ਨੂੰ ਵਾਪਸ ਵੀ ਜਾ ਰਿਹਾ ਜੀ।
ਜੀ। ਡਾਕਟਰ ਸਾਹਿਬ, ਜਿਸ ਤਰ੍ਹਾਂ ਕੱਲ ਗੋਲੀ ਚੱਲਣ ਦੀ ਵਾਰਦਾਤ ਸਾਹਮਣੇ ਆਈ, ਕਿ ਲੱਗਦਾ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਨਾਲ ਫੇਲ ਹੋ ਚੁੱਕਾ?
ਬਈ ਉਹ ਫ- ਖੁਦ ਸਾਰੇ ਹੀ ਫੇਲ ਹੋਇਆ ਪਿਆ, ਇਸ 'ਚ ਕੋਈ ਸ਼ੱਕ ਨਹੀਂ ਹੈਗਾ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਾਂ, ਲੋਕਾਂ ਨੇ ਦੇਖ ਲਿਆ ਕਿ ਇਹ ਹੋਸ਼ੀਆਂ ਹਰਕਤਾਂ ਤੇ ਆ ਗਏ ਆ, ਲੋਕ ਉਹਦਾ ਜਵਾਬ ਦੇਣਗੇ।
ਡਾਕਟਰ ਸਾਹਿਬ, ਅ, ਚੋਣ ਕਮਿਸ਼ਨਰ ਨੇ ਵੀ ਕਹਿਤਾ ਹੈ ਕਿ ਇਹਦੀ ਜਿਹੜੀ ਸਾਰੀ ਡਿਟੇਲ ਸਾਨੂੰ ਦਿੱਤੀ ਜਾਵੇ ਤਾਂ ਜੋ ਕਿ ਕਾਰਵਾਈ ਕੀਤੀ ਜਾਵੇ।
ਬਈ ਮੈਂ ਧੰਨਵਾਦ ਕਰਦਾ ਚੋਣ ਕਮਿਸ਼ਨਰ ਦਾ, ਉਹਨਾਂ ਨੇ ਬੜਾ ਸੀਰੀਅਸ ਨੋਟ ਲਿਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਕਾਰਵਾਈ ਕਰਨਗੇ।
ਠੀਕ ਹੈ।